ਹੈਲੋ ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਚਲੋ ਜੀ, ਬਣਾਉਣੀ ਸਟਾਰਟ ਕਰਦੇ ਹਾਂ ਆਪਾਂ ਅੱਜ ਦੀ ਵੀਡੀਓ। ਅੱਜ ਦੀ ਵੀਡੀਓ ਬਣਾਉਣ ਵਾਸਤੇ ਆਪਾਂ ਸਿਲਾਈ ਤੇ ਵੀਹ ਕੁੰਡੇ ਪਾਏ ਆ ਜੀ ਸਾਰੇ, ਆਪਣਾ ਸੱਤ ਸੱਤ ਕੁੰਡਿਆਂ ਦਾ ਡਿਜ਼ਾਈਨ ਹੈ ਇਹ। ਤੇ ਛੇ ਕੁੰਡੇ ਆਪਣੇ ਕੋਲੇ ਵੱਧ ਆ। ਸੱਤ ਸੱਤ ਕੁੰਡਿਆਂ ਦੇ ਹਿਸਾਬ ਨਾਲ ਕੁੰਡੇ ਪਾ ਕੇ ਆਪਾਂ ਛੇ ਕੁੰਡੇ ਵੱਧ ਪਾਏ ਆ ਜੀ। ਤੇ ਚਲੋ ਜੀ, ਆਪਾਂ ਬਣਾਉਣਾ ਸਟਾਰਟ ਕਰਦੇ ਹਾਂ ਡਿਜ਼ਾਈਨ। ਡਿਜ਼ਾਈਨ ਬਹੁਤ ਸੋਹਣਾ, ਕੋਟੀ, ਸਵੈਟਰ, ਜੈਕਟ ਕੁਛ ਵੀ ਬਣਾਓ, ਬਹੁਤ ਸੋਹਣਾ ਬਣ ਕੇ ਆਉਂਦਾ। ਤੇ ਆਹ ਦੇਖੋ ਜੀ, ਆਪਾਂ ਕੁੰਡੇ ਪਾ ਕੇ ਇੱਕ ਸਿਲਾਈ ਆਪਾਂ ਉਲਟੀ ਬਣਾ ਲਈ ਇੱਧਰ। ਤੇ ਹੁਣ ਆਪਾਂ ਸਿੱਧੀ ਸਾਈਡ ਆ ਗਏ ਤੇ ਇੱਧਰੋਂ ਆਪਾਂ ਸਟਾਰਟ ਕਰਾਂਗੇ ਡਿਜ਼ਾਈਨ ਬਣਾਉਣਾ। ਚਾਰ ਕੁੰਡੇ ਆਪਾਂ ਉਲਟੇ ਬਣਾਵਾਂਗੇ, ਤਿੰਨ ਕੁੰਡੇ ਸਿੱਧੇ ਬਣਾਵਾਂਗੇ। ਇਸ ਕੁੰਡੇ ਨੂੰ ਛੱਡ ਕੇ ਆਪਣਾ ਚਾਰ ਤੇ ਤਿੰਨ ਸੱਤ ਕੁੰਡਿਆਂ ਦਾ ਡਿਜ਼ਾਈਨ ਹੋ ਗਿਆ ਜੀ। ਅੱਗੇ ਫਿਰ ਧਾਗਾ ਆਪਣੇ ਵੱਲ ਕਰਾਂਗੇ, ਚਾਰ ਕੁੰਡੇ ਉਲਟੇ ਬਣਾਵਾਂਗੇ, ਤਿੰਨ ਕੁੰਡੇ ਸਿੱਧੇ, ਚਾਰ ਕੁੰਡੇ ਫਿਰ ਉਲਟੇ ਬਣਾਵਾਂਗੇ ਲਾਸਟ ਵਾਲੇ, ਇੱਕ ਕੁੰਡਾ ਸਿੱਧਾ। ਉਲਟੀ ਸਿਲਾਈ 'ਚ ਆਪਾਂ ਪੂਰੀ ਉਲਟੀ ਬਣਾਵਾਂਗੇ, ਕੁਛ ਵੀ ਨਹੀਂ ਕਰਨਾ ਹੈਗਾ, ਪੂਰੀ ਸਿਲਾਈ ਆਪਾਂ ਉਲਟੀ ਬਣਾਵਾਂਗੇ ਜੀ। ਡਿਜ਼ਾਈਨ ਬਹੁਤ ਸੋਹਣਾ ਬਣਦਾ ਜੀ, ਕੋਟੀ, ਸਵੈਟਰ, ਜੈਕਟ ਕੁਛ ਵੀ ਬਣਾਓ, ਬਹੁਤ ਸੋਹਣਾ ਤੇ ਬਹੁਤ ਜਲਦੀ ਬਣਦਾ। ਜ਼ਰੂਰ ਟਰਾਈ ਕਰਿਓ, ਵੀਡੀਓ ਨੂੰ ਐਂਡ ਤੱਕ ਦੇਖਿਓ ਤੇ ਆਪਣੇ ਚੈਨਲ ਨੂੰ ਸਬਸਕਰਾਇਬ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਤੇ ਲਾਈਕ ਜ਼ਰੂਰ ਕਰਿਓ ਜੀ। ਤੁਹਾਡਾ ਬਹੁਤ ਬਹੁਤ ਧੰਨਵਾਦ ਹੋਊਗਾ ਜੀ। ਤੇ ਪਲੀਜ਼ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ। ਤੇ ਲਓ ਜੀ, ਆਪਾਂ ਹੁਣ ਆ ਗਏ ਸਿੱਧੀ ਸਾਈਡ।
ਚਾਰ ਕੁੰਡੇ ਆਪਾਂ ਉਲਟੇ ਬਣਾਵਾਂਗੇ, ਇੱਕ ਕੁੰਡਾ ਤਾਰ ਕੇ ਚਾਰ ਕੁੰਡੇ ਆਪਾਂ ਉਲਟੇ ਬਣਾ ਲੈਣੇ। ਆਹ ਚਾਰ ਕੁੰਡੇ ਆਪਣੇ ਇਸ ਤਰ੍ਹਾਂ ਹੀ ਜਾਣਗੇ, ਤੁਸੀਂ ਘੱਟ ਵੀ ਰੱਖ ਸਕਦੇ ਹੋ, ਤਿੰਨ ਵੀ ਰੱਖ ਸਕਦੇ ਹੋ, ਦੋ ਵੀ ਰੱਖ ਸਕਦੇ ਹੋ। ਆਪਾਂ ਚਾਰ ਰੱਖੇ ਇੱਥੇ, ਚਾਰ 'ਤੇ ਵੀ ਬਹੁਤ ਸੋਹਣਾ ਡਿਜ਼ਾਈਨ ਬਣਦਾ। ਅਤੇ ਹੁਣ ਦੇਖੋ ਜੀ, ਆਪਾਂ ਇੱਥੇ ਸਿਲਾਈ ਪਾਵਾਂਗੇ ਅਤੇ ਆਪਾਂ ਇੱਕ ਕੁੰਡਾ ਬਣਾ ਲਿਆ ਜੀ, ਤਿੰਨ ਕੁੰਡੇ ਆਪਾਂ ਸਿੱਧੇ ਬਣਾ ਲਾਂਗੇ। ਫਿਰ ਆਪਾਂ ਇੱਧਰ ਇੱਥੋਂ ਦੀ ਸਿਲਾਈ ਪਾ ਕੇ ਇੱਕ ਕੁੰਡਾ ਬਣਾ ਲਵਾਂਗੇ। ਧਾਗਾ ਆਪਣੇ ਵੱਲ ਕਰਾਂਗੇ, ਚਾਰ ਕੁੰਡੇ ਉਲਟੇ, ਧਾਗਾ ਪਿੱਛੇ ਕਰਾਂਗੇ। ਫਿਰ ਆ ਦੇਖੋ ਜੀ, ਆਪਣੇ ਤਿੰਨ ਧਾਗੇ ਆਪਾਂ ਨੂੰ ਮਿਲ ਜਾਣਗੇ, ਆਪਾਂ ਇੱਥੇ ਸਿਲਾਈ ਪਾਵਾਂਗੇ। ਜਦੋਂ ਆਪਾਂ ਪੂਰਾ ਕੋਟੀ ਸਵੈਟਰ ਬਣਾਉਣਾ ਤਾਂ ਆਪਾਂ ਡਿਜ਼ਾਈਨ ਆਪਣਾ ਬਾਰਡਰ ਬਣਾ ਕੇ ਤੇ ਉਦੋਂ ਅੱਗੇ ਆਪਾਂ ਸਿਲਾਈਆਂ ਬਣਾ ਕੇ ਤੇ ਫਿਰ ਆਪਾਂ ਸਟਾਰਟ ਕਰਨੇ। ਆਪਾਂ ਹੁਣ ਇੱਥੇ ਦੋ ਸਿਲਾਈਆਂ ਹੀ ਪਾਈਆਂ। ਤੇ ਲਓ ਜੀ, ਕੁਛ ਇਸ ਤਰ੍ਹਾਂ ਬਣ ਗਿਆ ਆਪਣਾ ਡਿਜ਼ਾਈਨ। ਉਲਟੀ ਸਾਈਡ ਆ ਗਏ ਆਪਾਂ ਜੀ, ਆਪਾਂ ਇੱਕ ਕੁੰਡਾ ਤਾਰਿਆ, ਚਾਰ ਕੁੰਡੇ ਆਪਾਂ ਪਹਿਲਾਂ ਬਣਾ ਲੈਂਦੇ ਹਾਂ ਉਲਟੇ। ਆਹ ਵਾਲਾ ਕੁੰਡਾ ਜਿਹੜਾ ਆਪਾਂ ਫਾਲਤੂ ਬਣਾਇਆ ਸੀ, ਇਹਨੂੰ ਆਪਾਂ ਉਤਾਰ ਲਾਂਗੇ। ਤਿੰਨ ਕੁੰਡੇ ਉਲਟੇ, ਫਿਰ ਤੋਂ ਆਪਾਂ ਆਹ ਵਾਲਾ ਕੁੰਡਾ ਉਤਾਰ ਲਵਾਂਗੇ। ਇੱਥੇ ਆਪਣੇ ਕੋਲੇ ਚਾਰ ਕੁੰਡੇ ਆਏ, ਇਹਨਾਂ ਨੂੰ ਉਲਟੇ ਬਣਾ ਲਵਾਂਗੇ। ਫਿਰ ਤੋਂ ਆਹ ਕੁੰਡਾ ਆਪਾਂ ਉਤਾਰ ਲਵਾਂਗੇ, ਤਿੰਨ ਕੁੰਡੇ ਉਲਟੇ। ਫਿਰ ਆਹ ਵਾਲਾ ਕੁੰਡਾ ਉਤਾਰ ਕੇ ਚਾਰ ਕੁੰਡੇ ਉਲਟੇ। ਲਾਸਟ ਵਾਲਾ ਕੁੰਡਾ ਵੀ ਆਪਾਂ ਉਲਟਾ ਬਣਾ ਲੈਂਦੇ ਹਾਂ।
ਤੇ ਲਓ ਜੀ, ਆਪਾਂ ਹੁਣ ਸਿੱਧੇ ਪਾਸੇ ਆ ਗਏ। ਇੱਕ ਕੁੰਡਾ ਤਾਰਿਆ, ਚਾਰ ਕੁੰਡੇ ਆਪਾਂ ਉਲਟੇ ਬਣਾਵਾਂਗੇ। ਹੁਣ ਆਪਾਂ ਇਹ ਪੰਜ ਕੁੰਡੇ ਹੋ ਗਏ ਆਪਣੇ ਕੋਲੇ। ਹੁਣ ਆਪਾਂ ਇਹ ਪੰਜ ਕੁੰਡੇ ਦੇਖੋ ਇਸ ਤਰ੍ਹਾਂ ਇਕੱਠੇ ਲੈ ਕੇ ਲਓ ਜੀ, ਆਪਾਂ ਬਣਾ ਲਿਆ ਇੱਕ ਕੁੰਡਾ। ਫਿਰ ਆਪਾਂ ਇਸ ਤਰ੍ਹਾਂ ਕਰਾਂਗੇ ਧਾਗਾ, ਕਿਉਂਕਿ ਆਪਣੇ ਤਿੰਨ ਕੁੰਡੇ ਆਪਾਂ ਤਿੰਨ ਕੁੰਡੇ ਹੀ ਬਣਾਉਣੇ ਆ। ਫਿਰ ਤੋਂ ਥੋੜ੍ਹਾ ਜਿਹਾ ਇਹਨੂੰ ਆਪਾਂ ਇਸ ਤਰ੍ਹਾਂ ਲੂਜ਼ ਕਰ ਲਵਾਂਗੇ, ਫਿਰ ਆਪਾਂ ਇੱਧਰੋਂ ਸਿਲਾਈ ਪਾਵਾਂਗੇ ਤੇ ਇਹਨੂੰ ਆਪਾਂ ਇਸ ਤਰ੍ਹਾਂ ਬਣਾ ਲਵਾਂਗੇ। ਫਿਰ ਧਾਗਾ ਆਪਣੇ ਵੱਲ ਕਰਾਂਗੇ, ਚਾਰ ਕੁੰਡੇ ਉਲਟੇ, ਧਾਗਾ ਪਿੱਛੇ ਕਰਾਂਗੇ, ਪੰਜ ਕੁੰਡੇ ਆਪਾਂ ਇਕੱਠੇ ਬਣਾਵਾਂਗੇ। ਪੰਜਾਂ ਤੋਂ ਆਪਾਂ ਤਿੰਨ ਕੁੰਡੇ ਬਣਾ ਲੈਣੇ ਜੀ ਆਪਦੇ। ਉਲਟੀ ਸਾਈਡ ਆ ਗਈ। ਪੂਰੀ ਸਿਲਾਈ ਆਪਾਂ ਉਲਟੀ ਬਣਾਵਾਂਗੇ ਇੱਧਰ।
ਲਓ ਜੀ, ਆਪਣੇ ਕੋਲ ਤਿੰਨ ਕੁੰਡੇ ਸੀ, ਤਿੰਨ ਬਣ ਗਏ। ਫਿਰ ਤੋਂ ਆਪਾਂ ਚਾਰ ਕੁੰਡੇ ਉਲਟੇ ਬਣਾਵਾਂਗੇ, ਤਿੰਨ ਕੁੰਡੇ ਸਿੱਧੇ। ਤੇ ਲਓ ਜੀ, ਆਪਾਂ ਆਹ ਚਾਰ ਕੁੰਡੇ ਬਣਾ ਲਏ ਸੀਗੇ। ਤੇ ਹੁਣ ਦੇਖੋ ਜੀ, ਆਪਾਂ ਦੂਜਾ ਡਿਜ਼ਾਈਨ ਬਣਾਉਣੇ ਆ। ਤੇ ਆਪਾਂ ਤਿੰਨ ਕੁੰਡੇ ਹੀ ਫੇਰ ਲੈਣੇ ਆ। ਦੇਖੋ, ਇੱਕ, ਦੋ, ਤਿੰਨ, ਇੱਥੋਂ ਆਪਾਂ ਸਿਲਾਈ ਕੱਢਾਂਗੇ ਤੇ ਇੱਕ ਆਪਾਂ ਕੁੰਡਾ ਬਣਾ ਲਵਾਂਗੇ। ਇੱਧਰੋਂ ਵੀ ਦੇਖੋ ਜੀ, ਆਪਣੇ ਕੋਲੇ ਆਹ ਇਸ ਤਰ੍ਹਾਂ ਪਏ ਤਿੰਨ ਕੁੰਡੇ, ਇੱਥੋਂ ਦੀ ਸਿਲਾਈ ਪਾਵਾਂਗੇ, ਇੱਕ ਕੁੰਡਾ ਬਣਾ ਲਾਂਗੇ।
ਉਲਟੀ ਸਿਲਾਈ ਆਪਾਂ ਪੂਰੀ ਉਲਟੀ ਬਣਾਵਾਂਗੇ। ਜਿਹੜਾ ਕੁੰਡਾ ਆਪਾਂ ਐਕਸਟਰਾ ਬਣਾਇਆ ਸੀ ਉਹਨੂੰ ਆਪਾਂ ਤਾਰ ਲਵਾਂਗੇ, ਬਾਕੀ ਦੇ ਕੁੰਡੇ ਸਾਰੇ ਆਪਾਂ ਉਲਟੇ ਉਲਟੇ ਬਣਾ ਲਾਂਗੇ। ਸਿੱਧੇ ਪਾਸੇ ਆ ਗਏ, ਆਪਾਂ ਚਾਰ ਕੁੰਡੇ ਉਲਟੇ ਬਣਾਵਾਂਗੇ, ਧਾਗਾ ਪਿੱਛੇ ਕਰਾਂਗੇ। ਪੰਜ ਕੁੰਡੇ ਆਪਾਂ ਇਕੱਠੇ ਲਵਾਂਗੇ ਸਿਲਾਈ ਤੇ, ਪੰਜਾਂ ਦਾ ਇੱਕ ਕਰ ਦਾਂਗੇ। ਇਹਨਾਂ ਨੂੰ ਆਪਾਂ ਤਾਰਨਾ ਨਹੀਂ ਹੈਗਾ, ਆਪਾਂ ਵਲ ਪਾ ਕੇ ਫਿਰ ਆਪਾਂ ਇੱਧਰੋਂ ਦੀ ਸਿਲਾਈ ਪਾ ਕੇ ਇੱਕ ਵਾਰੀ ਫਿਰ ਬਣਾ ਲਾਂਗੇ। ਤਿੰਨ ਕੁੰਡੇ ਹੋ ਗਏ ਜੀ ਆਪਣੇ। ਲਓ ਜੀ, ਇਸ ਤਰ੍ਹਾਂ ਆਪਾਂ ਇਹ ਡਿਜ਼ਾਈਨ ਬਣਾਉਂਦੇ ਜਾਵਾਂਗੇ ਤਾਂ ਆਪਣਾ ਡਿਜ਼ਾਈਨ ਇਸ ਤਰ੍ਹਾਂ ਬਣ ਕੇ ਤਿਆਰ ਹੋਊ। ਆਪਣਾ ਕੁੰਡਾ ਥੋੜ੍ਹਾ ਇੱਧਰ ਉੱਧਰ ਹੋ ਗਿਆ ਵਾਲਾ, ਜਿਵੇਂ ਆ ਇੱਥੋਂ ਆ ਅੱਗੇ ਪਿੱਛੇ ਬਣ ਗਿਆ ਇਹ, ਤਾਂ ਇਸ ਤਰ੍ਹਾਂ ਦਿਖਦਾ। ਤੁਸੀਂ ਧਿਆਨ ਨਾਲ ਥੋੜ੍ਹਾ ਜਿਹਾ ਬਣਾ ਲਿਓ, ਇਹਨੂੰ ਇੱਧਰ ਕਰਨਾ ਹੋਊ ਆਪਾਂ ਕੁੰਡੇ ਨੂੰ। ਆਹ ਦੇਖੋ ਜਿਵੇਂ, ਤਾਂ ਇਹ ਇਸ ਤਰ੍ਹਾਂ ਹੋ ਗਿਆ। ਤੇ ਚਲੋ ਜੀ, ਆਪਾਂ ਥੋੜ੍ਹਾ ਜਿਹਾ ਬਣਿਆ ਦਿਖਾਉਂਦੇ ਤੁਹਾਨੂੰ। ਤੇ ਆਹ ਦੇਖੋ ਜੀ, ਆਹ ਇਸ ਤਰ੍ਹਾਂ ਬਣਿਆ, ਦੇਖੋ ਕਿੰਨਾ ਸੋਹਣਾ ਬਣਿਆ। ਤੇ ਜ਼ਰੂਰ ਟਰਾਈ ਕਰਿਓ।
ਬਹੁਤ ਸੋਹਣਾ ਲੱਗਦਾ ਜੀ। ਆਪਾਂ ਸਵੈਟਰ ਬਣਾਉਣਾ ਹੋਵੇ ਤਾਂ ਬਹੁਤ ਸੋਹਣਾ ਲੱਗਦਾ ਜੀ ਸਵੈਟਰ 'ਤੇ ਤਾਂ। ਬਾਕੀ ਆਪਾਂ ਆਪਣੀ ਪਸੰਦ ਦਾ ਕੋਟੀ, ਸਵੈਟਰ, ਜੈਕਟ ਕੁਛ ਵੀ ਬਣਾਓ, ਹਰੇਕ ਪ੍ਰੋਜੈਕਟ 'ਤੇ ਜਚਣ ਵਾਲਾ ਬਹੁਤ ਸੋਹਣਾ ਡਿਜ਼ਾਈਨ ਹੈ ਜੀ। ਅਤੇ ਜ਼ਰੂਰ ਟਰਾਈ ਕਰਿਓ ਅਤੇ ਆਪਣੀ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ ਜੀ, ਅਤੇ ਚੈਨਲ ਨੂੰ ਸਬਸਕਰਾਇਬ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਅਤੇ ਲਾਈਕ ਕਰਿਓ ਜੀ। ਚਲੋ ਜੀ, ਮਿਲਦੇ ਹਾਂ ਕਿਸੇ ਹੋਰ ਸੋਹਣੀ ਜਿਹੀ ਵੀਡੀਓ 'ਚ। ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।